ਕੱਲਾ ਕੰਚਨ ਕੁਮਾਰੀ ਦਾ ਮੁੱਦਾ ਹੀ ਨਹੀਂ ਹੈਗਾ ਇਹ। ਇਹ ਸਾਡੇ ਬਹੁਤ ਸਾਰੇ ਬਾਣੇ ਪਾ ਕੇ ਗਾਲਾਂ ਕੱਢੀ ਜਾਂਦੇ ਆ। ਅਸੀਂ ਆਵਾਜ਼ ਉਠਾਵਾਂਗੇ। ਅੱਜ ਜੇ ਅਸੀਂ ਇੱਥੇ ਇਕੱਠੇ ਹੋਏ ਆ, ਇੱਕ ਪਾਸੇ ਅਸੀਂ ਕਹਿੰਦੇ ਅਸੀਂ ਬਾਣਾ ਪਾਇਆ ਹੋਇਆ, ਫਿਰ ਇੱਕ ਪਾਸੇ ਅਸੀਂ ਆ ਕੇ ਗਾਲ ਮਾਂ ਦੀ, ਭੈਣ ਦੀ, ਅਸੀਂ ਜੋ ਵੀ ਹੋਇਆ ਅਸੀਂ ਕੱਢ ਦਿੰਦੇ ਆ।
ਹੁਣ ਸ਼ਰਾਬ ਉਹਦੇ ਲਈ ਨੁਕਸਾਨਦਾਇਕ ਹੈ ਜਿਹੜਾ ਉਹਨੂੰ ਪੀ ਰਿਹਾ। ਇਹ ਜਿਹੜੀ ਅਸ਼ਲੀਲਤਾ ਇਹ ਸਾਰਿਆਂ ਦੇ ਦਿਮਾਗਾਂ ਦੇ ਵਿੱਚ ਜਾ ਕੇ ਘਰ ਕਰ ਰਹੀ ਹੈ, ਕਿਉਂਕਿ ਹਰ ਕੋਈ ਦੇਖ ਰਿਹਾ।
ਇੱਕ ਕੁੜੀ ਦੀ ਵੀਡੀਓ ਵਾਇਰਲ ਹੋਈ ਕਿ ਸਾਡੇ ਘਰੇ ਕਿਹੜਾ ਕਿਸੇ ਨੇ ਆਟਾ ਪਾ ਦੇਣਾ। ਉਹ ਇੰਨੀ ਸ਼ਰਮ ਵਾਲੀ ਗੱਲ ਹੈ ਕਿ
ਬਹੁਤ ਲੋਕਾਂ ਨੇ ਨਾ ਇਹ ਸਮਝ ਲਿਆ ਵੀ ਪੰਜਾਬ ਇੱਕ ਲਵਾਰਸ ਦੇਸ਼ ਆ, ਇਹਦਾ ਕੋਈ ਵਾਰਸ ਨਹੀਂ ਹੈਗਾ।
ਹਿਸਟਰੀ 'ਚ ਗੁਰੂ ਸਾਹਿਬ ਦੇ ਟਾਈਮ ਵੀ ਸੀ, ਕਹਿੰਦੇ ਗੁਰਬਾਣੀ 'ਚ ਵੀ ਜ਼ਿਕਰ ਹੈ ਉਹਨਾਂ ਦਾ, ਵੈਸ਼ਵਾਵਾਂ ਸ਼ਬਦ ਗੁਰਬਾਣੀ 'ਚ ਜ਼ਿਕਰ ਹੈ। ਕਹਿੰਦੇ ਉਦੋਂ ਗੁਰੂ ਸਾਹਿਬ ਨੇ ਕਿਉਂ ਨਹੀਂ ਇਹਨਾਂ ਨੂੰ ਮਾਰਿਆ, ਉਦੋਂ ਕਿਉਂ ਨਹੀਂ ਕਿਤੇ ਜ਼ਿਕਰ ਆਇਆ ਕਿ ਇਹਨਾਂ ਨੂੰ ਮਾਰ ਦਿਓ, ਅੱਜ ਕਿਉਂ?
ਪਰ ਇਹ ਜਿਹੜਾ ਹੁਣ ਸਾਰਾ ਕੁਝ ਖੁੱਲ੍ਹੇਆਮ ਹੋ ਗਿਆ।
ਵੀ ਜੇ ਅੱਜ ਨਾ ਕੋਈ ਸਿੰਘਣੀ ਪੰਜਾਬ ਦੇ ਹੱਕ ਦੇ ਵਿੱਚ ਖੜੀ, ਜੇ ਆ ਪੰਜਾਬ ਦੇ ਲੱਚਰਪੁਣੇ ਨੂੰ ਬੰਦ ਕਰਨ ਦੀ ਆਵਾਜ਼ ਨਾ ਉਠਾਈ, ਤੇ ਮੈਂ ਸੱਚੀ ਸਟੇਜ ਤੇ ਵੀ ਜਾ ਕੇ ਕਹਿ ਦੇਣਾ ਵੀ ਜੇ ਇਕੱਲੇ ਸਿੱਖ ਡਾਂਗ ਚੱਕਣਗੇ ਨਾ, ਇਹ ਕਹਿ ਦੇਣਗੇ ਲੈ ਯਾਰ ਇਹ ਤਾਂ ਹਰ ਇੱਕ ਨੂੰ ਮਾਰ ਦਿੰਦੇ ਆ, ਇਹਨਾਂ ਦਾ ਕੀ ਆ, ਇਹਨਾਂ ਦਾ ਕੀ ਧਰਮ ਹੈ, ਇਹਦਾ ਜਣੇ ਖਣੇ ਨੂੰ ਗਾਜਰ ਮੂਲੀ ਨੂੰ ਵੱਢ ਦਿੰਦੇ ਆ।
ਜਿਹੜੀ ਉਹ ਕੁਮਾਰੀ ਮਰੀ ਹੈ ਉਹਦਾ ਕਸੂਰ ਘੱਟ ਹੈ, ਉਹਦੀ ਪਰਵਰਿਸ਼ ਦਾ, ਉਹਦੇ ਲੋਕਾਂ ਦਾ ਜ਼ਿਆਦਾ ਕਸੂਰ ਹੈ।
ਗੁਰੂ ਘਰ ਕਾਹਦੇ ਵਾਸਤੇ ਅਨਾਉਂਸ ਕਰਦੇ ਹੋ ਵੀ ਭਾਈ ਜੇ ਕਿਸੇ ਨੇ ਪਿੰਡ ਦੇ ਵਿੱਚੋਂ ਕੋਈ ਲੱਚਰਤਾ ਫੈਲਾਈ, ਪਿੰਡ ਦੇ ਵਿੱਚੋਂ ਅਸੀਂ ਬੇਦਖਲ ਕਰਾਂਗੇ ਉਹ ਬੰਦੇ ਨੂੰ। ਕੰਚਨ ਕੁਮਾਰੀ ਦਾ ਕੋਈ ਬਾਹਲਾ ਵੱਡਾ ਮੁੱਦਾ ਨਹੀਂ ਸੀਗਾ ਜਿਹੜਾ ਨੇ ਹਾਈਲਾਈਟ ਕਰਤਾ, ਬਹੁਤ ਵੱਡਾ ਬਣਾ ਲਿਆ ਸਿਸਟਮ, ਜਿਵੇਂ ਕੋਈ ਬਹੁਤ ਮਹਾਨ ਸ਼ਖਸੀਅਤ ਚਲੀ ਗਈ ਦੁਨੀਆ ਤੋਂ।